ਵੀਰ ਜੀ, ਕਿਹੜੀ ਜਥੇਬੰਦੀ ਹੈ, ਕਿਸ ਅਹੁਦੇ ਤੇ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹੋ?
ਇਹ ਜੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ, ਜੋ ਦਾ ਰਜਿਸਟ੍ਰੇਸ਼ਨ ਨੰਬਰ ਹੈ ਦੋ ਸੌ ਪਚਾਨਵੇਂ, ਜਿਹਦੇ ਕਿ ਸੂਬਾ ਪ੍ਰਧਾਨ ਸਾਡੇ ਸ੍ਰੀ ਧੰਨਾਮਲ ਜੀ ਗੋਇਲ ਨੇ। ਮੈਂ ਐਜ ਏ ਜ਼ਿਲ੍ਹਾ ਪ੍ਰੈਜ਼ੀਡੈਂਟ ਵਜੋਂ ਪਿਛਲੇ ਚਾਰ ਸਾਲ ਤੋਂ ਸੇਵਾ ਨਿਭਾ ਰਿਹਾ, ਜਿਹਦੇ ਵਿੱਚ ਸਾਡੇ ਪਿੰਡਾਂ ਵਾਲੇ ਮੈਡੀਕਲ ਪ੍ਰੈਕਟੀਸ਼ਨਰ ਜਿਹੜੀ ਲੋਕਲ ਪ੍ਰੈਕਟਿਸ ਕਰਦੇ ਆ ਪਿੰਡਾਂ ਦੇ ਵਿੱਚ, ਜਿਹੜੇ ਸਾਫ਼ ਸੁਥਰੀ ਪ੍ਰੈਕਟਿਸ ਕਰਦੇ ਆ। ਸਾਡਾ ਇਹ ਕਿੱਤਾ ਵਾ, ਅੰਧੇਰੇ ਸਵੇਰੇ ਅਸੀਂ ਸਲੱਮ ਬਸਤੀਆਂ ਔਰ ਕਸਬਿਆਂ ਦੇ ਵਿੱਚ ਲੋਕਾਂ ਨੂੰ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਦੇ ਆ।
ਅੱਜ ਆਰਐਮਪੀ ਡਾਕਟਰਾਂ ਨੂੰ ਮੀਟਿੰਗ ਕਰਨੀ ਪਈ ਆ, ਕੀ ਮੁਸ਼ਕਲ ਆ ਰਹੀਆਂ ਨੇ?
ਹਾਂ, ਮੁਸ਼ਕਲਾਂ ਇਹੀ ਆ, ਸਰਕਾਰਾਂ ਜਿਹੜੀ ਵੀ ਸਰਕਾਰ ਸਾਡੇ ਜਦੋਂ ਚੋਣਾਂ ਹੁੰਦੀਆਂ ਉਦੋਂ ਸਾਡੇ ਨਾਲ ਮੈਨੀਫੈਸਟੋ ਦੇ ਵਿੱਚ ਸਾਡਾ ਨੰਬਰ ਵੀ ਪਾ ਲੈਂਦੇ ਆ, ਸਾਡੀ ਜਿਹੜੀ ਮੰਗ ਹੁੰਦੀ ਆ ਉਹਨੂੰ ਦਰਜ ਵੀ ਕਰ ਲੈਂਦੇ ਆ, ਵਾਅਦਾ ਵੀ ਕਰ ਦਿੰਦੇ ਆ ਵੀ ਸਾਡੀ ਸਰਕਾਰ ਆਉਣ ਤੇ ਅਸੀਂ ਤੁਹਾਡੇ ਨਾਲ ਇਹ ਮੰਗਾਂ ਜਿਹੜੀਆਂ ਪੂਰੀਆਂ ਕਰਾਂਗੇ, ਤੁਹਾਨੂੰ ਕੋਈ ਬ੍ਰਿਜ ਕੋਰਸ ਕਰਵਾ ਕੇ ਤੁਹਾਡੇ ਇਹਨਾਂ ਸਾਥੀਆਂ ਨੂੰ ਮਾਨਤਾ ਦੇਵਾਂਗੇ। ਪਰ ਜਦੋਂ ਸਰਕਾਰਾਂ ਸੱਤਾ ਵਿੱਚ ਆਉਂਦੀਆਂ ਉਸ ਤੋਂ ਬਾਅਦ ਉਹ ਆਪਦੇ ਵਾਅਦਿਆਂ ਤੋਂ ਭੱਜ ਜਾਂਦੀਆਂ ਵਾ, ਸਾਡੀ ਮੰਗ ਨੂੰ ਠੰਡੇ ਬਿਸਤੇ ਵਿੱਚ ਪਾ ਦਿੰਦੀਆਂ। ਉਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਵਾਸਤੇ, ਸੁੱਤੀਆਂ ਸਰਕਾਰਾਂ ਨੂੰ ਜਗਾਉਣ ਵਾਸਤੇ ਅਤੇ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਇਹੋ ਜਿਹੀਆਂ ਕਨਵੈਨਸ਼ਨਾਂ ਦੀ ਸਾਨੂੰ ਲੋੜ ਪੈਂਦੀ ਹੈ।
ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ,
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਜੀ?
ਸਰਕਾਰ ਨੂੰ ਇਹੀ ਅਸੀਂ ਮੀਡੀਆ ਜ਼ਰੀਏ ਅਪੀਲ ਹੀ ਕਰਦੇ ਹਾਂ ਕਿ ਉਹ ਸਾਡੀਆਂ ਮੰਗਾਂ ਵੱਲ ਫੌਰੀ ਤੌਰ ਤੇ ਧਿਆਨ ਦੇਵੇ। ਅਗਰ ਉਹ ਸਾਡੀਆਂ ਮੰਗਾਂ ਤੇ ਧਿਆਨ ਨਹੀਂ ਦਿੰਦੀ ਤੇ ਜਿਹੜੀਆਂ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵਾ, ਉਹਨਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਵਾ ਸਾਡੇ ਵਿਰੋਧ ਦਾ ਸਾਹਮਣਾ ਕਰਨਾ ਪਏਗਾ।
ਜਿਵੇਂ ਕਿ ਚੌਵੀ ਘੰਟੇ ਹਨੇਰੇ ਸਵੇਰੇ ਲੋੜ ਪੈਂਦੀ ਆ, ਆਰਐਮਪੀ ਡਾਕਟਰ ਹੀ ਚੌਵੀ ਘੰਟੇ ਗਰੀਬ ਮਜ਼ਦੂਰਾਂ ਦੇ ਕੰਮ ਆਉਂਦੇ ਨੇ। ਤੇ ਸਰਕਾਰੀ ਡਾਕਟਰ ਜਿਹੜੇ ਨੇ ਦੋ ਵਜੇ ਤੋਂ ਬਾਅਦ ਕਿਸੇ ਨੂੰ ਲੱਭਦੇ ਹੀ ਨਹੀਂ ਆ। ਜਨਤਾ ਕੀ ਤੁਹਾਡੇ ਨਾਲ ਆ?
ਬਿਲਕੁਲ, ਸਾਡੇ ਜਿਹੜੇ ਲੋਕ ਪਿੰਡਾਂ ਦੇ ਜਿਹੜੇ ਦੇਰ ਸਵੇਰੇ ਸਾਡੇ ਤੋਂ ਦਵਾਈਆਂ ਲੈਂਦੇ ਆ, ਉਹ ਬਿਲਕੁਲ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਆ ਔਰ ਬਕਾਇਦਾ ਉਹਨਾਂ ਦੇ ਸਾਡੇ ਪੰਚਾਇਤ ਮਤੇ ਜਿਹੜੀ ਆ ਉਹ ਸਾਡੇ ਪਏ ਹੋਏ ਆ, ਸਰਕਾਰਾਂ ਤੱਕ ਗਏ ਹੋਏ ਆ, ਡੀਸੀ ਦਫ਼ਤਰਾਂ ਤੱਕ ਗਏ ਹੋਏ ਆ ਪੰਚਾਇਤਾਂ ਦੇ ਮਤੇ।
ਕੀ ਨਾਂ ਤੁਹਾਡਾ, ਕਿਹੜਾ ਪਿੰਡ ਆ?
ਮੈਂ ਡਾਕਟਰ ਗੁਰਮੇਲ ਸਿੰਘ ਮਾਛੀਕੇ, ਜ਼ਿਲ੍ਹਾ ਮੋਗਾ, ਸੂਬਾ ਜਨਰਲ ਸਕੱਤਰ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ।
ਕਿਹੜੀ ਜਥੇਬੰਦੀ ਵੱਲੋਂ ਮੀਟਿੰਗ ਕੀਤੀ ਗਈ ਹੈ?
ਹਾਂਜੀ,
ਕਿਹੜੀ ਜਥੇਬੰਦੀ ਵੱਲੋਂ ਅੱਜ ਮੀਟਿੰਗ ਕੀਤੀ ਗਈ ਹੈ?
ਮੈਡੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ, ਜੋ ਪਿੰਡਾਂ ਦੇ ਅਨਰਜਿਸਟਰਡ ਮੈਡੀਕਲ ਪ੍ਰੈਕਟੀਸ਼ਨਰ ਦੀ ਨੁਮਾਇੰਦਗੀ ਕਰਦੀ ਹੈ।
ਆਰਐਮਪੀ ਡਾਕਟਰਾਂ ਨੂੰ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਆਰਐਮਪੀ ਡਾਕਟਰਾਂ ਨੂੰ ਅਮ, ਵੱਖ-ਵੱਖ ਸਮੇਂ ਦੇ ਸਰਕਾਰ ਦੇ ਵਿੱਚ ਜਿਹੜੇ ਆਈਐਮਏ ਆ, ਕੋਈ ਸ- ਸਿਹਤ ਵਿਭਾਗ ਦੇ ਅਧਿਕਾਰੀ ਆ, ਉਹ ਰਜਿਸਟ੍ਰੇਸ਼ਨ ਦੀ ਆੜ ਦੇ ਵਿੱਚ ਕਾਨੂੰਨੀ ਚੋਰ ਮੋਰਿਆਂ ਰਾਹੀਂ ਉਹਨਾਂ ਦੀ ਪ੍ਰੈਕਟਿਸ ਆ ਜਿਹੜੀ ਉਹਨੂੰ ਤੰਗ, ਮਤਲਬ ਕੀ ਹੈ, ਉਹ ਉਹਨਾਂ ਨੂੰ ਤੰਗ ਕਰਦੇ ਆ, ਪ੍ਰੈਕਟਿਸ ਕਰਨ ਦੀ ਇਜਾਜ਼ਤ ਨਹੀਂ ਦਿੰਦੇ। ਵੱਖ-ਵੱਖ ਦੋਸ਼ ਲਾ ਕੇ ਉਹਨਾਂ ਦੀ ਪ੍ਰੈਕਟਿਸ ਕਰਨ ਦੇ ਜਿਹੜੇ ਮਤਲਬ ਯਤਨ ਬੰਦ ਕਰਨ ਦੇ ਯਤਨ ਕੀਤੇ ਜਾਂਦੇ।
ਤੇ ਜਨਤਾ ਜਿਹੜੀ ਤੁਹਾਡੇ ਨਾਲ ਆ?
ਅਸੀਂ ਤੀਹ ਸਾਲਾਂ ਤੋਂ ਲਗਾਤਾਰ ਸਾਡਾ ਤਜਰਬਾ ਕਿ ਹਾਈ ਕੋਰਟ ਦਾ ਫੈਸਲਾ ਵੀ ਆਇਆ, ਸੁਪਰੀਮ ਕੋਰਟ ਦਾ ਵੀ ਫੈਸਲਾ ਆਇਆ, ਜਦੋਂ ਵੀ ਉਹ ਸਮੱਸਿਆ ਆਈ ਹੈ ਤਾਂ ਸਾਡੇ ਲੋਕਾਂ ਨੇ ਸਾਡੇ ਨੂੰ ਅੱਗੇ ਹੋ ਕੇ ਸਾਡੀ ਲੜਾਈ ਦਿੱਤੀ ਹੈ। ਪਿੰਡਾਂ ਦੇ ਵਿੱਚੋਂ ਗਰੀਬ, ਸ਼ਹਿਰੀ ਗਰੀਬ ਬਸਤੀਆਂ ਦੇ ਵਿੱਚੋਂ ਟਰਾਲੀਆਂ ਭਰ ਕੇ ਸਾਡੇ ਰੈਲੀਆਂ ਮੁਜ਼ਾਹਰੇ ਦੇ ਵਿੱਚ ਲੋਕ ਪਹੁੰਚਦੇ ਆ ਤੇ ਸਰਕਾਰ ਦੇ ਜੇ ਸਾਡੇ ਪ੍ਰਤੀ ਜਿਹੜੇ ਮਤਲਬ ਗਲਤ ਫੈਸਲੇ ਹੁੰਦੇ ਆ, ਉਹਨਾਂ ਦਾ ਡਟਵਾਂ ਵਿਰੋਧ ਕਰਦੇ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਇਹ ਮਸਲਾ ਸਵਾ ਲੱਖ ਅਨਰਜਿਸਟਰਡ ਮੈਡੀਕਲ ਪ੍ਰੈਕਟੀਸ਼ਨਰਾਂ ਦਾ ਮਸਲਾ ਨਹੀਂ, ਸਗੋਂ ਪੰਜਾਬ ਦੀ ਅੱਸੀ ਪਰਸੈਂਟ ਗਰੀਬ ਮਿਹਨਤਕਸ਼ ਜਨਤਾ ਦਾ ਮਸਲਾ, ਕਿਉਂਕਿ ਜਿਹੜੀਆਂ ਸਰਕਾਰੀ ਸਿਹਤ ਸਹੂਲਤਾਂ ਉਹ ਵੀਹ ਪਰਸੈਂਟ ਤੱਕ ਹੀ ਸੀਮਤ ਆ। ਪਹਿਲੀ ਗੱਲ ਇਹ ਹੈ ਕਿ ਅੱਜ ਤੱਕ ਵੱਡਾ ਹਸਪਤਾਲ ਕਿਸੇ ਵੀ ਸ਼ਹਿਰ ਦੇ ਵਿੱਚ, ਕਿਸੇ ਵੀ ਪਿੰਡ ਦੇ ਵਿੱਚ ਜਾਂ ਸਭ ਤਹਿਸੀਲ 'ਚ ਨਹੀਂ, ਸਭ ਵੱਡੇ ਸ਼ਹਿਰਾਂ ਦੇ ਵਿੱਚ ਹੈ। ਪਿੰਡਾਂ ਦੇ ਵਿੱਚ ਡਿਸਪੈਂਸਰੀਆਂ, ਉਹਨਾਂ ਦੇ ਵਿੱਚੋਂ ਜਿਹੜੀਆਂ ਵੱਡੀ ਪੱਧਰ ਦੇ ਡਿਸਪੈਂਸਰੀਆਂ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਅੰਡਰ ਹੈ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚੋਂ ਬਹੁਤੀਆਂ ਡਿਸਪੈਂਸਰੀਆਂ ਦੇ ਉੱਤੇ ਰੰਗ ਫੇਰ ਕੇ ਮੁਹੱਲਾ ਕਲੀਨਿਕ ਲਿਖਿਆ। ਮੁਹੱਲਾ ਕਲੀਨਿਕ ਦੇ ਵਿੱਚ ਤੜਕੇ ਨੌ ਵਜੇ ਤੋਂ ਸ਼ੁਰੂ ਹੋ ਕੇ ਦੋ ਵਜੇ ਤੱਕ ਜਿਹੜਾ ਸਰਕਾਰੀ ਡਿਊਟੀ ਵਾਲਾ ਸੀ ਐਚ ਓ ਆ ਜਾਂ ਫਾਰਮਾਸਿਸਟ ਉਹ ਹਾਜ਼ਰ ਹੁੰਦੇ ਆ। ਉਸ ਤੋਂ ਬਾਅਦ ਦੋ ਵਜੇ ਤੋਂ ਬਾਅਦ ਜਾਂ ਨੌ ਵਜੇ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਉਸ ਕਿਸਮ ਦੀ ਕੋਈ ਐਮਰਜੈਂਸੀ ਹਾਲਤ ਦੇ ਵਿੱਚ ਸਿਹਤ ਸੇਵਾਵਾਂ ਦੇਣ ਦਾ ਕੋਈ ਵੀ ਪ੍ਰਬੰਧ ਨਹੀਂ।
ਹਾਂਜੀ, ਹੋਰ ਕੀ ਨਾਂ ਤੁਹਾਡਾ ਤੇ ਕਿਹੜੀ ਜਥੇਬੰਦੀ ਆ?
ਮੇਰਾ ਨਾਮ ਡਾਕਟਰ ਐਚ ਐਸ ਰਾਣੂ ਹੈ ਜੀ। ਮੈਂ ਸਟੇਟ ਦਾ ਚੇਅਰਮੈਨ ਹਾਂ ਤੇ ਬਠਿੰਡੇ ਤੋਂ ਮੈਂ ਹੈਗਾ, ਬਠਿੰਡੇ ਮਾਡਲ ਟਾਊਨ ਤੋਂ ਜੀ।
ਕਿਹੜੀ ਜਥੇਬੰਦੀ ਆ? ਕਿਹੜੀ ਜਗ੍ਹਾ ਤੁਹਾਡੇ ਵੱਲੋਂ ਮੀਟਿੰਗ ਕੀਤੀ ਗਈ ਹੈ?
ਅੱਜ ਇੱਥੇ ਜਿਹੜੀ ਮੀਟਿੰਗ ਕੀਤੀ ਗਈ ਇਹ ਕਨਵੈਨਸ਼ਨ ਹੈ ਜੀ। ਅਸੀਂ ਕਨਵੈਨਸ਼ਨ ਆਪਣੇ ਜਥੇਬੰਦਕ ਕਨਵੈਨਸ਼ਨ ਕਰ ਰਹੇ ਹਾਂ। ਜਿਹੜੀ ਸਰਕਾਰ ਵਾਅਦਾ ਖਿਲਾਫੀਆਂ ਕਰ ਰਹੀ ਹੈ, ਉਹਦੇ ਖਿਲਾਫ ਆਪਣੇ ਸਾਥੀਆਂ ਨੂੰ ਜਥੇਬੰਦਕ ਤੌਰ ਦੇ ਉੱਤੇ ਮਜ਼ਬੂਤ ਕਰ ਰਹੇ ਹਾਂ, ਤਾਂ ਕਿ ਜਿਹੜੇ ਕਿ ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਵੀ ਜਿਹੜੇ ਵੀ ਇਹ ਕੈਂਡੀਡੇਟ ਰੂਲਿੰਗ ਪਾਰਟੀ ਦੇ ਆਉਂਦੇ ਨੇ, ਉਹਨਾਂ ਨੂੰ ਸਵਾਲ ਕੀਤੇ ਜਾਣ। ਅੱਜ ਉਹਨਾਂ ਨੂੰ ਸਾਰਿਆਂ ਨੂੰ ਇਨਵਾਈਟ ਕੀਤਾ ਸੀਗਾ, ਲੇਕਿਨ ਚਾਹੇ ਉਹ ਆਪੋਜੀਸ਼ਨ ਦੇ ਆ ਚਾਹੇ ਰੂਲਿੰਗ ਦੇ ਨੇ, ਇਹ ਸਾਰੇ ਸਾਡੇ ਤੋਂ ਭੱਜਦੇ ਆ, ਇੱਥੇ ਆਏ ਨਹੀਂ। ਨਹੀਂ ਤੇ ਅਦਰਵਾਈਜ਼ ਮਤਲਬ ਇਹ ਸਾਡੀਆਂ ਕਨਵੈਨਸ਼ਨਾਂ 'ਚ, ਮੀਟਿੰਗਾਂ ਦੇ ਵਿੱਚ ਆ ਕੇ ਰਿਕੁਐਸਟ ਕਰਦੇ ਹੁੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਤਿੱਖੇ ਜਵਾਬ ਹੋਣੇ ਨੇ, ਉਹਨਾਂ ਕੋਲ ਸਵਾਲ ਹੋਣੇ ਆ, ਉਹਨਾਂ ਦੇ ਜਵਾਬ ਨਹੀਂ ਉਹਨਾਂ ਕੋਲ ਹੈਗੇ। ਸੋ ਇਸ ਕਰਕੇ ਜਿਹੜਾ ਵੀ ਰੂਲਿੰਗ ਪਾਰਟੀ ਤੇ ਜਿਹਨੇ ਵੋਟਾਂ ਲੈਣੀਆਂ ਹੁੰਦੀਆਂ, ਚਾਹੇ ਉਹ ਆਪੋਜੀਸ਼ਨ 'ਚ ਹੋਵੇ, ਤੇ ਤੁਹਾਨੂੰ ਇਹ ਪਤਾ ਕਿ ਉਹ ਤੇ ਇੱਕ ਇੱਕ ਦੋ ਦੋ ਵੋਟਾਂ ਦੇ ਲਈ ਮਤਲਬ ਜਾਂਦੇ ਆ। ਸਾਡੇ ਤੇ ਹਜ਼ਾਰਾਂ ਹੀ ਮੈਡੀਕਲ ਪ੍ਰੈਕਟੀਸ਼ਨਰ ਜਿਹੜੇ ਪਿੰਡਾਂ ਦੇ ਵਿੱਚ ਮਤਲਬ ਗਰਾਸ ਰੂਟ ਤੇ ਲੋਕਾਂ ਦੇ ਨਾਲ ਜੁੜੇ ਹੋਏ ਨੇ। ਸੋ ਤੁਸੀਂ ਸਮਝ ਸਕਦੇ ਹੋ ਕਿ ਕਿੰਨੀ ਕੁ ਸਮਝਦਾਰੀ ਹੈ। ਤੁਸੀਂ ਕਹਿੰਦੇ ਵੀ ਮਤਲਬ ਖੁਸ਼ ਨੇ, ਜੇ ਲੋਕ ਖੁਸ਼ ਹੋਣ ਤੇ ਰਾਤ ਨੂੰ ਵੀ ਇੱਥੇ ਚੌਂਕ ਦੇ ਵਿੱਚ ਅਰਥੀ ਫੂਕੀ ਜਾ ਰਹੀ ਸੀ, ਨਾਰੇ ਲੱਗ ਰਹੇ ਸੀ, ਉਹ ਕਿਉਂ ਲੱਗ ਰਹੇ ਸੀਗੇ? ਜਿਹੜੇ ਸਾਰੇ ਮੁਲਾਜ਼ਮ ਨੇ ਅਲੱਗ-ਅਲੱਗ ਜਥੇਬੰਦੀਆਂ ਦੇ ਜਾਂ ਲੋਕ ਨੇ ਜਿਹੜੇ, ਉਹ ਸੜਕਾਂ ਤੇ ਕਿਉਂ ਆ ਰਹੇ ਨੇ? ਇਹ ਇੱਕ ਸਵਾਲ ਬਣਦਾ ਹੈਗਾ।
ਸਰਕਾਰ ਪ੍ਰਤੀ ਕਾਫੀ ਰੋਸ ਪਾਇਆ ਜਾ ਰਿਹਾ ਤੁਹਾਡੇ ਵਿੱਚ, ਪਰ ਸਰਕਾਰ ਨੇ ਕਿਹਾ ਸਾਡੀ ਸਰਕਾਰ ਜਦੋਂ ਦੀ ਬਣੀ ਆ, ਲੋਕ ਬਹੁਤ ਖੁਸ਼ ਆ।
ਅੱਜ ਮੈਂ ਤਾਈਓ ਤੇ ਦੱਸਿਆ, ਉਹਦਾ ਜਵਾਬ ਪਹਿਲੇ ਦੇ ਦਿੱਤਾ ਵੀ ਇਹ ਫਿਰ ਮੁਜ਼ਾਹਰੇ ਅਰਥੀਆਂ ਕਿਉਂ ਫੂਕੀਆਂ ਜਾ ਰਹੀਆਂ ਨੇ? ਰਾਤ ਨੂੰ ਕੀ ਲੋੜ ਪਈ ਹੈ ਕਿ ਪੰਜਾਬ ਚੋਂ ਮਤਲਬ ਜੀ ਬੱਚੇ ਆਉਂਦੇ ਨੇ, ਜਿਨ੍ਹਾਂ ਨੇ ਡਿਗਰੀਆਂ ਲਈਆਂ, ਪੜ੍ਹਾਈਆਂ ਕੀਤੀਆਂ ਨੇ, ਇੰਨੇ ਇੰਨੇ ਸਾਲ ਲਾਏ ਆ, ਤੇ ਉਹ ਆ ਕੇ ਇੱਥੇ ਅਰਥੀਆਂ ਫੂਕਣ? ਉਹ ਸਰਕਾਰ ਜੇ ਮਤਲਬ ਕਹੇ ਕਿ ਲੋਕੀ ਖੁਸ਼ ਨੇ, ਫਿਰ ਤੇ ਲੋਕੀ ਘਰਾਂ 'ਚ ਬੈਠਣ। ਉਹ ਤੇ ਇੱਥੇ ਆ ਕੇ ਨਾਅਰੇ ਚੱਕ ਕੇ ਉਹਨਾਂ ਨੂੰ ਕਹਿਣਗੇ ਹਾਂ ਵੀ ਇਹ ਸਰਕਾਰ ਨੇ ਸਾਡਾ ਕੰਮ ਕੀਤਾ। ਪ੍ਰੈਕਟੀਕਲੀ ਕੁਝ ਹੋਰ ਦਿਸਦਾ ਪਿਆ ਨਾ।
ਆਰਐਮਪੀ ਡਾਕਟਰਾਂ ਨੂੰ ਕੀ ਮੁਸ਼ਕਲ ਆ ਰਹੀਆਂ ਨੇ?
ਸਾਡੇ ਤੇ ਮੁਸ਼ਕਲਾਂ, ਮਤਲਬ ਸਾਡੇ ਨਾਲ ਲੋਕਾਂ ਨੂੰ ਵੀ ਮੁਸ਼ਕਲਾਂ ਆ ਰਹੀਆਂ ਨੇ, ਕਿਉਂਕਿ ਸਾਡੇ ਨਾਲ ਵਾਅਦੇ, ਜਿੱਦਾਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਨੇ, ਚੀਮਾ ਸਾਹਿਬ ਨੇ ਅੱਜ ਤੋਂ ਤਿੰਨ ਸਾਲ ਪਹਿਲੇ ਕਹਿ ਦਿੱਤਾ ਸੀਗਾ ਕਿ ਅਸੀਂ ਇਹਨਾਂ ਦਾ ਮਸਲਾ ਮਤਲਬ ਹੱਲ ਕਰਾਂਗੇ, ਔਰ ਉਹ ਮਸਲਾ ਹੱਲ ਕੀ ਕਰਨਾ ਹੈਗਾ, ਹੁਣ ਤੋਂ ਮੀਟਿੰਗਾਂ ਤੋਂ ਵੀ ਭੱਜਦੇ ਨੇ। ਸਾਡੀ ਮਤਲਬ ਪਹਿਲੇ ਮੀਟਿੰਗ ਜਦੋਂ ਦਬਾਅ ਪਿਆ ਤੇ ਜਿੱਦਾਂ ਦੱਸਿਆ ਕਿ ਡਾਇਰੈਕਟਰ ਹੈਲਥ ਇੱਕ ਪੈਨਲ ਮੀਟਿੰਗ ਹੋਈ, ਉਸ ਪੈਨਲ ਮੀਟਿੰਗ ਨੂੰ ਹੋਇਆ ਮਤਲਬ ਇਹ ਸਾਲ ਹੋਣ ਲੱਗਾ ਤੇ ਉਹਨਾਂ ਦੇ ਉੱਤੇ ਕੋਈ ਉਹਨਾਂ ਨੇ ਅੱਗੇ ਕਾਰਵਾਈ ਨਹੀਂ ਕੀਤੀ। ਤੇ ਇਹਦਾ ਕੀ ਸਮਝਦੇ ਹੋ ਤੁਸੀਂ ਕਿ ਸਰਕਾਰ ਜਿਹੜੀ ਹੈ ਉਹ ਸਿੰਸੀਅਰ ਨਹੀਂ ਹੈਗੀ, ਉਹ ਲੋਕਾਂ ਦੇ ਮਸਲੇ ਹੱਲ ਨਹੀਂ ਕਰਨਾ ਚਾਹੁੰਦੇ, ਉਹ ਲਮਕਾਉਣਾ ਚਾਹੁੰਦੀ ਹੈ।
ਪਿੰਡਾਂ ਦੀ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਿੰਡਾਂ ਦੀ ਪਿੰਡਾਂ ਦੀ ਜਿਹੜੀ ਹੈਗੀ ਹੈ ਜਨਤਾ, ਉਹ ਦੇਖੋ ਸਾਡੇ ਨਾਲ ਉਹਨਾਂ ਦਾ ਨੌ ਮਾਸ ਦਾ ਰਿਸ਼ਤਾ ਹੈ। ਸਾਡੇ ਉਹ ਲੋਕ ਨੇ ਜਿਹੜੇ ਵੀਹ ਵੀਹ ਤੀਹ ਤੀਹ ਪੰਜਾਹ ਪੰਜਾਹ ਰੁਪਏ ਦੇ ਵਿੱਚ ਪ੍ਰੈਕਟਿਸ ਕਰਦੇ ਆ, ਜਿਹੜੇ ਉਹਨਾਂ ਦਾ ਇਲਾਜ ਕਰਦੇ ਨੇ। ਤੁਸੀਂ ਕੀ ਸਮਝਦੇ ਹੋ ਕਿ ਛੇ ਮਹੀਨੇ ਬਾਅਦ ਜੇ ਫਸਲ ਨਹੀਂ ਹੋਈ ਤੇ ਉਹ ਅਗਲੇ ਸਾਲ ਚੱਲ ਜਾਂਦੀ ਹੈ, ਪੈਸੇ ਨਹੀਂ ਲੈਂਦੇ? ਇਹ ਜਿਹੜੀ ਫੈਸਿਲਿਟੀ ਦਿੰਦੇ ਆ, ਇਹ ਆਪਣੇ ਇਹੋ ਹੀ ਜਿਹੜੇ ਪ੍ਰੈਕਟੀਸ਼ਨਰ ਨੇ ਪਿੰਡਾਂ ਦੇ ਵਿੱਚ, ਕਸਬਿਆਂ 'ਚ ਪ੍ਰੈਕਟਿਸ ਕਰਦੇ ਪਏ ਨੇ, ਜਿਹੜੀਆਂ ਸਿਹਤ ਸਹੂਲਤਾਂ ਦੇ ਰਹੇ ਨੇ, ਉਹ ਉਹਨਾਂ ਦੇ ਕਰਕੇ ਹੀ ਹੋ ਰਿਹਾ ਨਾ ਜੀ। ਲੋਕਾਂ ਨੂੰ ਪਤਾ ਹੈਗਾ ਲੋਕ ਕਿਉਂ ਸਾਡੇ ਨਾਲ ਭਰਾਤਰੀ ਜਥੇਬੰਦੀਆਂ ਜਾਂ ਲੋਕ ਉੱਠ ਕੇ ਟਰਾਲੀਆਂ ਭਰ ਕੇ ਆ ਜਾਂਦੇ ਆ। ਜਦੋਂ ਅਸੀਂ ਇੱਕ ਵਾਰੀ ਮਤਲਬ ਵੀ ਇਹ ਕਹੀਦਾ ਕਿ ਸਾਡੀ ਕਾਲ ਹੈਗੀ ਹੈ, ਤੇ ਮੈਡੀਕਲ ਪ੍ਰੈਕਟੀਸ਼ਨਰ ਨਾਲ ਜ਼ਿਆਦਾ ਤੇ ਜਿਹੜੇ ਨੇ ਉਹ ਪਿੰਡਾਂ ਵਾਲੇ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈਗਾ ਕਿ ਮੁਸ਼ਕਲਾਂ ਕੀ ਨੇ। ਰਾਤ ਨੂੰ ਇੱਕ ਵਜੇ ਕਿਸੇ ਦੇ ਪੇਟ ਦਰਦ ਹੋਵੇ ਤੇ ਤੁਸੀਂ ਕੀ ਸਮਝਦੇ ਹੋ ਕਿ ਜਿਹਦੇ ਘਰ ਆਮ ਤੇ ਪੈਸੇ ਨਹੀਂ ਹੈਗੇ, ਉਹ ਪਹਿਲੇ ਤੇ ਜਾਏਗਾ ਆਪਣੇ ਸਰਪੰਚ ਕੋਲ, ਉਹਦੇ ਕੋਲ ਜੀਪ ਮੰਗੇਗਾ, ਕਾਰ ਮੰਗੇਗਾ, ਫਿਰ ਬੱਚਾ ਲੈ ਕੇ ਜਾਂ ਲੇਡੀਜ਼ ਲੈ ਕੇ ਉਹ ਸ਼ਹਿਰ 'ਚ ਜਾਏਗੀ। ਸ਼ਹਿਰ 'ਚ ਜਾਂਦੇ ਅਗਲੇ ਵੀਹ ਹਜ਼ਾਰ ਪੰਜਾਹ ਹਜ਼ਾਰ ਮੰਗ ਲੈਣਗੇ। ਉਹ ਕਿੱਥੋਂ? ਉਹਨਾਂ ਨੂੰ ਪਤਾ ਹੈਗਾ ਵੀ ਇਹਨਾਂ ਦੀ ਸਾਡੀ ਜਿਹੜੀ ਲੋੜ ਹੈ ਉਹ ਕਿੰਨੀ ਮਤਲਬ ਜ਼ਿਆਦਾ ਲੋੜ ਹੈਗੀ ਹੈ ਮਤਲਬ ਇਹ ਲੋਕਾਂ ਨੂੰ। ਸੋ ਇਸ ਕਰਕੇ ਲੋਕ ਅੱਗੇ ਹੋ ਕੇ, ਸਾਡੇ ਨਾਲੋਂ ਜ਼ਿਆਦਾ ਅੱਗੇ ਹੋ ਕੇ ਜਿਹੜੀ ਉਹ ਲੜਾਈ ਲੜਦੇ ਆ, ਉਹ ਸਰਕਾਰ ਨੂੰ ਕਹਿੰਦੇ ਆ ਜਾਂ ਭਰਾਤਰੀ ਜਥੇਬੰਦੀਆਂ ਮਤਲਬ ਵੀ ਜਾ ਕੇ ਮੁੱਖ ਮੰਤਰੀ ਹੈ ਚਾਹੇ ਕੋਈ ਮਿਨਿਸਟਰ ਹੈ, ਉਹਨਾਂ ਨੂੰ ਜਾ ਕੇ ਕਹਿੰਦੇ ਆ ਕਿ ਇਹਨਾਂ ਦਾ ਮਸਲਾ ਸੋਲਵ ਕਰੋ। ਇਹ ਸਮਝਦੇ ਹੋ।
ਕਨਵੈਨਸ਼ਨ ਕੀਤੀ ਗਈ ਹੈ ਜਿਹੜੀ ਹੈ ਮੈਡੀਕਲ ਦੀ ਪ੍ਰੈਕਟੀਸ਼ਨਰਾਂ ਵੱਲੋਂ ਕੀਤੀ ਗਈ ਹੈ, ਕੀ ਮੁੱਦੇ ਲੈ ਕੇ ਕੀਤੀ ਗਈ ਹੈ ਤੇ ਜਿਹੜੇ ਸਰਕਾਰ ਨੇ ਕਿਹੜੇ ਵਾਅਦੇ ਆ, ਜਿਹੜੇ ਪੂਰੇ ਨਹੀਂ ਕੀਤੇ?
ਹੂੰ ਹੂੰ ਦੇਖੋ, ਅਸੀਂ Medical Practitioners Association Punjab registration number ਦੋ ਸੌ ਪਚਾਨਵੇਂ, four T V tower near T V tower Bathinda, ਦੇ ਅੱਜ ਜ਼ਿਲ੍ਹਾ ਤਰਨਤਾਰਨ ਲਈ ਅਸੀਂ ਇੱਕ ਜਥੇਬੰਦਕ ਕਨਵੈਨਸ਼ਨ ਕੀਤੀ ਹੈ। ਇਹ ਕਨਵੈਨਸ਼ਨ ਸਾਡੀ ਸੱਤਵੀਂ ਕਨਵੈਨਸ਼ਨ ਹੈ ਸਟੇਟ ਵਾਈਜ਼। ਪਿਛਲੇ ਛੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਕਰ ਚੁੱਕੇ ਹਾਂ। ਸਾਡਾ ਇੱਕ ਮਕਸਦ ਹੈ ਕਿ ਸਾਡੇ ਮਤਲਬ ਕੇਡਰ ਨੂੰ ਅਸੀਂ ਜਥੇਬੰਦਕ ਤੌਰ ਤੇ ਸਿੱਖਿਅਤ ਕਰਨਾ, ਭਰਾਤਰੀ ਸਾਂਝ ਨੂੰ ਵਧਾਉਣਾ ਔਰ ਸਾਫ਼ ਸੁਥਰੀ ਪ੍ਰੈਕਟਿਸ ਦੇ ਲਈ ਗਾਈਡ ਕਰਨਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਨਵੇਂ ਕਾਨੂੰਨ ਸਾਡੇ ਖਿਲਾਫ ਆ ਰਹੇ ਨੇ ਉਹਨਾਂ ਪ੍ਰਤੀ ਜਾਗਰਤ ਕਰਨਾ ਔਰ ਆਉਣ ਵਾਲੇ ਸਮੇਂ ਦੀ ਜਿਹੜੀ ਹੈਗੀ ਆ ਜਿੱਦਾਂ ਦਾ ਮਾਹੌਲ ਬਣ ਰਿਹਾ ਉਸ ਦੇ ਖਿਲਾਫ ਇੱਕ ਲਾਮਬੰਦੀ, ਉਸ ਦੇ ਖਿਲਾਫ ਇੱਕ ਤਿਆਰੀ ਜਿਹੜੀ ਹੈ ਉਹ ਅਸੀਂ ਜਥੇਬੰਦੀ ਦੇ ਜਥੇਬੰਦਕ ਤੌਰ ਦੇ ਉੱਤੇ ਸੂਬਾ ਕਮੇਟੀ ਦੇ ਜਿਹੜੇ ਆਗੂ ਹੈ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਜ਼ਿਲ੍ਹੇ ਦੇ ਕੇਡਰ ਦੇ ਨਾਲ ਉਹ ਗੱਲਾਂ ਬਾਤਾਂ ਜਾਂ ਕੋਈ ਸਮੱਸਿਆਵਾਂ ਨੇ ਉਹਨਾਂ ਦੇ ਉੱਤੇ ਵਿਚਾਰ ਵਟਾਂਦਰਾ ਅਸੀਂ ਕਰਦੇ।
ਤਾਂ ਤੁਸੀਂ ਸਰਕਾਰ ਅੱਗੇ ਮੰਗਾਂ ਮੁੱਦੇ ਰੱਖੇ ਹੋ, ਕਿਹੜੇ ਕਿਹੜੇ ਮੁੱਦੇ ਸੀ ਜਿਨ੍ਹਾਂ ਤੇ ਸਰਕਾਰ ਨੇ ਵਿਚਾਰ ਨਹੀਂ ਕੀਤੇ ਜਾਂ ਮੰਗਾਂ ਪੂਰੀਆਂ ਨਹੀਂ ਹੋਈਆਂ?
ਦੇਖੋ, ਸਰਕਾਰ ਸਾਡਾ ਜਿਹੜਾ ਉੱਨੀ ਸੌ ਤਰੇਹਠ ਤੋਂ ਜਿਹੜੀ ਰਜਿਸਟ੍ਰੇਸ਼ਨ ਹੈ ਮੈਡੀਕਲ ਪ੍ਰੈਕਟਿਸ ਦੀ, ਉਹ ਬੰਦ ਪਈ ਹੋਈ ਹੈ। ਉਹਦੇ ਕੋਈ ਪ੍ਰਬੰਧ ਸਰਕਾਰ ਨੇ ਨਹੀਂ ਕੀਤੇ। ਅਸੀਂ ਲੰਬੇ ਸਮੇਂ ਤੋਂ ਇਹ ਮੰਗ ਜਿਹੜੀ ਕਰਦੇ ਆ ਰਹੇ ਹਾਂ ਕਿ ਸਾਨੂੰ ਕੋਈ ਟ੍ਰੇਨਿੰਗ ਦਿੱਤੀ ਜਾਵੇ, ਟ੍ਰੇਨਿੰਗ ਦੇ ਕੇ ਕੋਈ ਮਾਨਤਾ ਪ੍ਰਾਪਤ ਜਿਹੜਾ ਸਰਟੀਫਿਕੇਟ ਹੈ ਉਹ ਦਿੱਤਾ ਜਾਵੇ ਤਾਂ ਜੋ ਅਸੀਂ ਆਪਣੀ ਪ੍ਰੈਕਟਿਸ ਵੀ ਜਾਰੀ ਰੱਖ ਸਕੀਏ ਔਰ ਨਾਲੋਂ ਨਾਲ ਜਿਹੜੇ ਲੋਕ ਨਿਗੂਣੀਆਂ ਸਿਹਤ ਸੇਵਾਵਾਂ ਦੇ ਚੱਲਦੇ, ਜੋ ਸਰਕਾਰੀ ਤੌਰ ਤੇ ਨਿਗੂਣੀਆਂ ਸਿਹਤ ਸੇਵਾਵਾਂ ਨੇ, ਉਹ ਲੋੜਵੰਦ ਲੋਕ ਨੇ, ਉਹਨਾਂ ਦੀ ਸਿਹਤ ਸੇਵਾਵਾਂ ਦੀ ਜਿਹੜੀ ਹੈ ਸੇਵਾ ਜਿਹੜੀ ਅਸੀਂ ਉਹ ਨਿਭਾ ਸਕੀਏ, ਕਿਉਂਕਿ ਸਾਡੇ ਲੋਕਾਂ ਦੀ ਆਰਥਿਕ ਜਿਹੜੀ ਸਥਿਤੀ ਹੈ ਉਹ ਬਹੁਤ ਮਾੜੀ ਹੈ ਔਰ ਉਹਨਾਂ ਕੋਲੇ ਵੱਡੇ ਹਸਪਤਾਲਾਂ ਦੇ ਖਰਚ ਕਰਨ ਦੇ ਜੋਗੇ ਪੈਸੇ ਹੈ ਨਹੀਂ। ਔਰ ਸਾਡੇ ਜਿਹੜੇ ਮੈਡੀਕਲ ਪ੍ਰੈਕਟੀਸ਼ਨਰ ਨੇ, ਸਾਡੇ ਜਿਹੜੇ ਸਾਥੀ ਹੈ, ਬਹੁਤ ਘੱਟ ਫੀਸਾਂ ਦੇ ਉੱਤੇ, ਬਹੁਤ ਘੱਟ ਦਵਾਈ ਦੇ ਨਾਲ, ਬਗੈਰ ਬੇਲੋੜੇ ਟੈਸਟਾਂ ਦੇ ਜਿਹੜਾ ਮਰੀਜ਼ ਦਾ ਇਲਾਜ ਕਰਦੇ ਆ, ਆਧਾਰ ਸੁਧਾਰ ਵੀ ਕਰਦੇ ਆ, ਚੌਵੀ ਘੰਟੇ ਵੀ ਕਰਦੇ ਆ ਐਮਰਜੈਂਸੀ ਹਾਲਤਾਂ 'ਚ।
ਸਰਕਾਰ ਨੇ ਮੁਹੱਲਾ ਕਲੀਨਿਕ ਖੋਲ੍ਹੇ ਪਿੰਡ ਪਿੰਡ, ਕੀ ਸਹੂਲਤ ਲਾਭ ਉਹਨਾਂ ਨੂੰ ਮਿਲ ਰਿਹਾ ਤੇ ਕਿੰਨਾ ਕੁ ਜਿਹੜਾ ਤੁਹਾਨੂੰ ਜਿਹੜੇ ਆਮ ਲੋਕਾਂ ਨੂੰ ਢਾਹ ਲੱਗ ਰਹੀ?
ਜੀ ਜੀ ਦੇਖੋ, ਇਹੀ ਹੈ ਜਿਹੜੀ ਮੁਹੱਲਾ ਕਲੀਨਿਕ ਦੀ ਅਸੀਂ ਗੱਲ ਕਰਦੇ ਹਾਂ। ਜੇ ਸਰਕਾਰ ਕਿਸੇ ਵੀ ਤਰ੍ਹਾਂ ਦੀ ਕੋਈ ਪਬਲਿਕ ਫੈਸਿਲਿਟੀ ਦਿੰਦੀ ਹੈ, ਅਸੀਂ ਉਹਦੇ ਵਿਰੋਧ ਨਹੀਂ ਕਰਦੇ। ਸਰਕਾਰ ਨੂੰ ਦੇਣਾ ਚਾਹੀਦਾ, ਕਿਉਂਕਿ ਸਿਰਫ ਕੀ ਹੋਇਆ ਵੀ ਉਹ ਹਸਪਤਾਲਾਂ ਦੇ ਬੋਰਡ ਉਤਾਰ ਕੇ, ਡਿਸਪੈਂਸਰੀਆਂ ਦੇ ਪੁਰਾਣੇ ਬੋਰਡ ਉਤਾਰ ਕੇ ਸਿਰਫ ਮੁਹੱਲਾ ਕਲੀਨਿਕ ਦੇ ਜਿਹੜੇ ਬੋਰਡ ਹੀ ਲਾਈ ਗਏ ਲਾਏ ਜਾ ਰਹੇ ਨੇ। ਅੱਜ ਅਸੀਂ ਜੇ ਪ੍ਰੋਟੈਸਟ ਕਰਨ ਦੇ ਲਈ, ਜੇ ਅਸੀਂ ਜਿਮਨੀ ਜਿਹੜੀ ਚੋਣ ਤਰਨ ਤਾਰਨ ਦੀ ਹੋ ਰਹੀ ਹੈ ਉਹਦੇ ਚ ਇੱਕ ਸੁਨੇਹਾ, ਇੱਕ ਸਵਾਲ ਜਿਹੜੇ ਆ ਇੱਥੋਂ ਦੇ ਚੋਣ ਲੜ ਰਹੇ ਜਿਹੜੇ ਰਵਾਇਤੀ ਪਾਰਟੀਆਂ ਦੇ ਉਮੀਦਵਾਰ ਨੇ, ਉਹਨਾਂ ਨੂੰ ਸਵਾਲ ਕਰਨ ਆਏ ਆ ਕਿ ਸਾਡੀ ਮੰਗ ਦਾ ਮੰਨ ਕੇ ਸਾਡੀ ਸਾਡੇ ਨਾਲ ਵਾਅਦਾ ਖਿਲਾਫੀ ਤੁਸੀਂ ਕਿਉਂ ਕੀਤੀ, ਲੋਕਾਂ ਨਾਲ ਵਾਅਦਾ ਖਿਲਾਫੀ ਤੁਸੀਂ ਕਿਉਂ ਕੀਤੀ? ਜਿਹੜੇ ਮੁਹੱਲਾ ਕਲੀਨਿਕ ਦੀ ਅਸਲੀ ਹਕੀਕਤ ਹੈ ਔਰ ਮੁਹੱਲਾ ਕਲੀਨਿਕਾਂ ਦੇ ਵਿੱਚ ਜਿਹੜੇ ਸੀ ਐਚ ਓ ਨੇ, ਉੱਥੇ ਦੇ ਫਾਰਮਾਸਿਸਟ ਹੈ, ਉੱਥੋਂ ਦੇ ਜਿਹੜੇ ਮੁਲਾਜ਼ਮ ਨੇ, ਉਹ ਤੁਹਾਡੇ ਏਰੀਏ 'ਚ ਤੁਹਾਡੀਆਂ ਸੜਕਾਂ ਦੇ ਉੱਤੇ ਤੁਰੇ ਫਿਰਦੇ ਆ। ਹਕੀਕਤ ਤੁਹਾਨੂੰ ਉਹ ਦੱਸ ਸਕਦੇ ਆ ਵੀ ਉੱਥੇ ਕੀ ਹੈ। ਉਹਨਾਂ ਨੂੰ ਪੇ ਤੱਕ ਨਹੀਂ ਮਿਲ ਰਹੀ ਔਰ ਬੜੀ ਜਿਹੜੀ ਖੱਜਲ ਖੁਆਰੀ ਉਹਨਾਂ ਦੀ ਹੋ ਰਹੀ ਹੈ। ਮੇ ਬੀ ਕੋਈ ਛੋਟੇ ਮੋਟੇ ਮੁਹੱਲਾ ਕਲੀਨਿਕਾਂ 'ਚ ਕਿਤੇ ਨਾ ਕਿਤੇ ਫੈਸਿਲਿਟੀ ਪ੍ਰੋਪਰ ਹੋਵੇ। ਔਰ ਅਸੀਂ ਵੇਖ ਰਹੇ ਹਾਂ ਤੇਰਾਂ ਹਜ਼ਾਰ ਪਿੰਡ ਹੈ, ਅੱਜ ਤੱਕ ਸੱਤ ਸੌ ਜਾਂ ਅੱਠ ਸੌ ਸਰਕਾਰ ਨੇ ਖੋਲ੍ਹਿਆ ਤੇ ਤੇਰਾਂ ਹਜ਼ਾਰ ਪੂਰਾ ਕਦੋਂ ਹੋਊਗਾ? ਚਾਰ ਸਾਲ ਦਾ ਸਮਾਂ ਜਿਹੜਾ ਲੰਘ ਚੁੱਕਿਆ। ਇਸ ਕਰਕੇ ਸਰਕਾਰ ਤੋਂ ਅਸੀਂ ਇਹ ਮੰਗ ਵੀ ਕਰਦੇ ਹਾਂ ਕਿ ਸਰਕਾਰ ਜਿਹੜੀਆਂ ਹਸਪਤਾਲ ਜਿਹੜੀਆਂ ਉਹ ਮਤਲਬ ਪਹਿਲਾਂ ਡਿਸਪੈਂਸਰੀਆਂ ਚੱਲਦੀਆਂ, ਉਹਨਾਂ ਨੂੰ ਡਿਵੈਲਪ ਕਰੇ, ਉੱਥੇ ਜਿਹੜੇ ਹੈਗੇ ਆ ਸਟਾਫ ਦੇ ਪ੍ਰਬੰਧ ਕਰੇ, ਉੱਥੇ ਇਨਫਰਾਸਟ੍ਰਕਚਰ ਦੇਵੇ, ਉੱਥੇ ਦਵਾਈਆਂ ਦੀ ਸਪਲਾਈ ਪ੍ਰੋਪਰ ਦੇਵੇ। ਇਸ ਤਰ੍ਹਾਂ ਉਹਨਾਂ ਦੇ ਬੋਰਡ ਬਦਲਣ ਨਾਲ ਕੋਈ ਜਿਹੜਾ ਹੈਗਾ ਲੋਕਾਂ ਨੂੰ ਫਾਇਦਾ ਨਹੀਂ ਹੋਣ ਵਾਲਾ।
ਆਪਣੇ ਤੁਹਾਡੀਆਂ ਮੰਗਾਂ ਸੰਬੰਧੀ ਸਰਕਾਰ ਦੇ ਮੰਤਰੀਆਂ ਨਾਲ ਕੋਈ ਤੁਹਾਡੀ ਗੱਲਬਾਤ ਹੋਈ ਹੈ ਇਹਨਾਂ ਚਾਰ ਸਾਲਾਂ 'ਚ?
ਬੜੀ ਜੀ, ਇੱਕ ਨਹੀਂ ਕਈ ਵਾਰ ਹੋਈ। ਪਿਛਲੀਆਂ ਸਰਕਾਰਾਂ ਨੇ ਵੀ ਸਾਨੂੰ ਇਦਾਂ ਹੀ ਅਣਗੌਲਿਆ ਕੀਤਾ। ਚੋਣ ਮੈਨੀਫੈਸਟੋ 'ਚ ਅਕਾਲੀ ਗੌਰਮੈਂਟ ਵੇਲੇ ਵੀ ਪਾਇਆ, ਅਕਾਲੀ ਭਾਜਪਾ ਜਦੋਂ ਸਰਕਾਰ ਸੀ, ਔਰ ਇਸੇ ਤਰ੍ਹਾਂ ਕੈਪਟਨ ਸਾਹਿਬ ਦੀ ਸਰਕਾਰ ਟਾਈਮ ਦੇ ਵਿੱਚ ਵੀ ਪਾਇਆ, ਪਰ ਉਹ ਸਿਰਫ ਲਾਰੇ ਰਹੇ, ਵਾਅਦੇ ਰਹੇ। ਔਰ ਇਸੇ ਤਰ੍ਹਾਂ ਦੋ ਹਜ਼ਾਰ ਬਾਈ ਦੇ ਵਿੱਚ ਸਾਡਾ ਹਰਪਾਲ ਸਿੰਘ ਚੀਮਾ ਹੁਣਾਂ ਨਾਲ ਵੀ ਗੱਲਬਾਤ ਹੋਈ। ਗੱਲ ਕੀ, ਬਾਨਵੇਂ ਦੇ ਬਾਨਵੇਂ ਐਮਐਲਏਜ਼ ਨੂੰ ਅਸੀਂ ਮਿਲ ਚੁੱਕੇ ਹਾਂ, ਇੱਥੋਂ ਦੇ ਕੈਬਨਿਟ ਟੋਟਲ ਮਿਨਿਸਟਰਾਂ ਨੂੰ ਮਿਲ ਚੁੱਕੇ ਹਾਂ, ਔਰ ਸਾਡੀਆਂ ਸਾਰੀਆਂ ਚਾਹੇ ਸੰਯੁਕਤ ਮੋਰਚਾ, ਮਜ਼ਦੂਰਾਂ ਦਾ ਮੋਰਚਾ, ਵੱਖ-ਵੱਖ ਜਿਹੜੀਆਂ ਹੋਰ ਸਮਾਜਿਕ ਸੰਸਥਾਵਾਂ ਨੇ, ਉਹਨਾਂ ਨੇ ਵੀ ਸਾਡੀ ਜਿਹੜੀ ਮੰਗ ਹੈ ਉਸ ਨੂੰ ਜਾਇਜ਼ ਠਹਿਰਾਇਆ। ਉਹਨਾਂ ਨੇ ਵੀ ਸਾਡੀ ਲੋੜ ਨੂੰ ਮਤਲਬ ਮਹਿਸੂਸ ਕੀਤਾ ਵੀ ਇਹਨਾਂ ਨੂੰ ਜਿਹੜਾ ਹੈਗਾ ਮਾਨਤਾ ਜਿਹੜੀ ਹੈ ਮਿਲਣੀ ਚਾਹੀਦੀ ਹੈ। ਪਰ ਸਰਕਾਰ ਉਹ ਤੁਹਾਡੇ ਸਾਹਮਣੇ ਆ, ਲਾਰੇ ਲੱਪੇ ਤੋਂ ਸਿਵਾਏ ਕੁਝ ਨਹੀਂ ਕਰ ਰਹੀ। ਪਿਛਲੇ ਦਿਨੀ ਸਾਡੀ ਛੱਬੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਇੱਕ ਪੈਨਲ ਮੀਟਿੰਗ ਹੋਈ, ਜਿਹੜੀ ਸਾਨੂੰ ਲਗਭਗ ਵੀਹ ਸਾਲਾਂ ਬਾਅਦ ਮਿਲੀ। ਸਾਨੂੰ ਬੜੀ ਵੱਡੀ ਉਮੀਦ ਸੀ ਕਿ ਪੈਨਲ ਮੀਟਿੰਗ ਦੇ ਵਿੱਚ ਡਾਇਰੈਕਟਰ ਹੈਲਥ ਸਾਹਿਬਾਨ, ਡਾਇਰੈਕਟਰ ਹੈਲਥ ਸਕੱਤਰ ਔਰ ਸਾਰੇ ਹੀ ਡਿਪਾਰਟਮੈਂਟਾਂ ਦੇ ਜਿਹੜੇ ਹੈੱਡ ਸੀ ਮੌਜੂਦ ਸੀ, ਔਰ ਸਾਡੇ ਇਸ ਮੰਗ ਮਸਲੇ ਨੂੰ ਸਾਡੀ ਮਾਨਤਾ ਸੰਬੰਧੀ ਅਨਰਜਿਸਟਰਡ ਜਿਹੜੇ ਤਜਰਬੇਕਾਰ ਮੈਡੀਕਲ ਪ੍ਰੈਕਟੀਸ਼ਨਰ ਨੇ, ਉਹਨਾਂ ਦੀ ਮੰਗ ਜਿਹੜੀ ਹੈਗੀ ਹੈ ਬੜੀ ਵਿਸਥਾਰ ਸਹਿਤ ਵਿਚਾਰੀ ਗਈ ਹੈ। ਵਿਚਾਰਨ ਤੋਂ ਬਾਅਦ ਔਰ ਹਦਾਇਤ ਕੀਤੀ ਗਈ ਹੈ, ਮਤਲਬ ਸਿਹਤ ਮੰਤਰੀ ਸਾਹਿਬ ਵੱਲੋਂ ਇਹ ਹਦਾਇਤ ਕੀਤੀ ਗਈ ਹੈ ਡਾਇਰੈਕਟਰ ਹੈਲਥ ਨੂੰ, ਹੈਲਥ ਸਕੱਤਰ ਨੂੰ ਕਿ ਜਲਦੀ ਇੱਕ ਜਿਹੜਾ ਸ਼ਾਰਟ ਟਰਮ ਕੋਰਸ ਸ਼ੁਰੂ ਕਰਵਾਓ ਇਹਨਾਂ ਨੂੰ, ਉਹਦਾ ਸਿਲੇਬਸ ਜਿਹੜਾ ਤਿਆਰ ਕਰੋ। ਲਗਭਗ ਇੱਕ ਸਾਲ ਬੀਤ ਗਿਆ ਔਰ ਸਾਨੂੰ ਹੁਣ ਇਹ ਕਿਹਾ ਜਾ ਰਿਹਾ ਕਿ ਤੁਹਾਡੀ ਜਿਹੜੀ ਫਾਈਲ ਹੈ ਉਹ ਅਸੀਂ ਲੀਗਲ ਐਡਵਾਈਸ ਲਈ ਏਡੀਏ ਲੀਗਲ ਲਈ ਨੂੰ ਭੇਜੀ ਹੋਈ ਹੈ, ਜਦੋਂ ਕਿ ਇਹ ਮਸਲਾ ਇਹ ਮਸਲਾ ਲੋਕਾਂ ਦੀਆਂ ਸਿਹਤ ਦਾ ਮਸਲਾ ਹੈ। ਇਹ ਲੋਕ ਉਹਨਾਂ ਮਹਾਨ ਪੰਜਾਬੀਆਂ ਦੀ ਸਿਹਤ ਨਾਲ ਜੁੜਿਆ ਹੋਏ ਨੇ, ਦੇਸ਼ ਲਈ, ਆਪਣੀ ਕੌਮ ਲਈ, ਆਪਣੀ ਪੰਜਾਬੀਅਤ ਲਈ ਵੱਡੀਆਂ ਕੁਰਬਾਨੀਆਂ ਦਿੱਤੀਆਂ। ਸੋ ਅਸੀਂ ਬਹੁਤ ਹੈਰਾਨ ਆ ਇਸ ਗੱਲ ਦੇ ਉੱਤੇ। ਅਸੀਂ ਇਹ ਸਵਾਲ ਵੀ ਤੁਹਾਡੇ ਮਾਧਿਅਮ ਜ਼ਰੀਏ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਪੰਜਾਬੀਆਂ ਨੇ ਸਾਡੇ ਦੇਸ਼ ਲਈ, ਸਾਡੀ ਕੌਮ ਲਈ ਇੰਨੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ ਤੇ ਜਦੋਂ ਉਹਨਾਂ ਦੀਆਂ ਸਿਹਤ ਸੇਵਾਵਾਂ ਦੀ ਗੱਲ ਆਉਂਦੀ ਹੈ ਤਾਂ ਫਿਰ ਉਸ ਨੂੰ ਕਾਨੂੰਨੀ ਨੁਕਤਾ ਨਜ਼ਰ ਤੋਂ ਦੇਖਿਆ ਜਾ ਰਿਹਾ ਹੈ। ਤੁਹਾਡੇ ਮਾਧਿਅਮ ਜ਼ਰੀਏ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅੱਜ ਅਸੀਂ ਇਸ ਜਿਮਨੀ ਚੋਣ ਦੇ ਵਿੱਚ ਵੀ ਸਵਾਲ ਕਰਨ ਦੇ ਲਈ ਆਏ ਆਏ ਸੀ, ਪਰ ਇਸ ਗੱਲ ਦਾ ਬੜਾ ਦੁੱਖ ਹੈ ਕਿ ਰਵਾਇਤੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਸੀ, ਜਿਨ੍ਹਾਂ ਨੂੰ ਅਸੀਂ ਸਵਾਲ ਕਰਨੇ ਸੀ, ਕਾਂਗਰਸ ਦਾ ਸੀ, ਅਕਾਲੀ ਦਲ ਦਾ ਸੀ, ਆਮ ਆਦਮੀ ਪਾਰਟੀ ਦਾ ਸੀ, ਬੀਜੇਪੀ ਦਾ ਸੀ, ਜਿਨ੍ਹਾਂ ਨੂੰ ਅਸੀਂ ਸਵਾਲ ਕਰਨੇ ਸੀ ਕਿ ਲੋਕਾਂ ਲਈ ਸਿਹਤ ਸੇਵਾਵਾਂ ਦੇਣ ਲਈ ਤੁਹਾਡੇ ਕੋਲ ਰੋਡ ਮੈਪ ਕੀ ਹੈ, ਆਉਣ ਵਾਲੇ ਸਮੇਂ 'ਚ ਤੁਸੀਂ ਕਰੋਗੇ ਕਿਵੇਂ, ਕੀ ਕਰੋਗੇ, ਔਰ ਸਾਡੇ ਪਿਛਲੇ ਸਮੇਂ 'ਚ ਜਿਹੜੀ ਵਾਅਦਾ ਖਿਲਾਫੀ ਕੀਤੀ ਹੈ ਉਹਦਾ ਅਸੀਂ ਜਵਾਬ ਮੰਗਣਾ ਸੀ ਉਹਨਾਂ ਤੋਂ। ਆਉਣ ਵਾਲੇ ਸਮੇਂ 'ਚ ਜਿਹੜੀ ਸਾਡੀ ਫਾਈਲ ਇੱਕ ਲੀਗਲ ਐਡਵਾਈਸ ਲਈ ਬੇਮਤਲਬੀ ਭੇਜੀ ਹੋਈ ਹੈ, ਉਹਦੇ ਉੱਤੇ ਫੌਰੀ ਤੌਰ ਦੇ ਉੱਤੇ ਜਿਹੜੀ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਨੇ ਸਾਨੂੰ ਟ੍ਰੇਨਿੰਗ ਸ਼ੁਰੂ ਕਰਵਾਉਣ ਦੀ ਅਸੀਂ ਉਹਨਾਂ ਨੂੰ ਇੱਕ ਜਿਹੜੀ ਹੈ ਬੇਨਤੀ ਕਰਨੀ ਸੀ, ਅਪੀਲ ਕਰਨੀ ਸੀ। ਪਰ ਬਹੁਤ ਅਫਸੋਸ ਹੈ ਇਸ ਗੱਲ ਦਾ, ਜਿੱਥੇ ਡੈਮੋਕ੍ਰੇਸੀ ਦੀ ਅਸੀਂ ਗੱਲ ਕਰਦੇ ਹਾਂ, ਉਸ ਡੈਮੋਕ੍ਰੇਸੀ ਦੇ ਵਿੱਚ ਸਾਡੇ ਇਹ ਜਿਹੜੇ ਉਮੀਦਵਾਰ ਨੇ, ਕੁਛ ਆਪੋਜੀਸ਼ਨ 'ਚ ਬੈਠੇ ਨੇ, ਘੱਟੋ ਘੱਟ ਉਹਨਾਂ ਨੂੰ ਆ ਕੇ ਸਾਡੀ ਗੱਲ ਮੈਨੂੰ ਲੱਗਦਾ ਜ਼ਰੂਰ ਸੁਣਨੀ ਚਾਹੀਦੀ ਸੀ। ਔਰ ਜਿਹੜਾ ਆਮ ਆਦਮੀ ਪਾਰਟੀ ਦਾ ਰਾਜਕਰਤਾ ਪਾਰਟੀ ਦਾ ਉਮੀਦਵਾਰ ਸੀ, ਉਹਨੂੰ ਵੀ ਸਾਡੀ ਗੱਲ ਜਿਹੜੀ ਹੈ ਜ਼ਰੂਰ ਸੁਣਨੀ ਚਾਹੀਦੀ ਸੀ। ਔਰ ਅਸੀਂ ਬਿਲਕੁਲ ਆਮ ਆਦਮੀ ਪਾਰਟੀ ਦਾ ਇਸ ਜਿਮਨੀ ਚੋਣ ਦੇ ਵਿੱਚ ਵਿਰੋਧ ਕਰਾਂਗੇ ਜੇਕਰ ਸਾਡੀ ਗੱਲ ਜਿਹੜੀ ਹੈਗੀ ਹੈ ਨਹੀਂ ਸੁਣੀ ਜਾਂਦੀ, ਜੇਕਰ ਸਾਡੀ ਜਿਹੜੀ ਗੱਲਬਾਤ ਹੈ ਹੈਲਥ ਮਿਨਿਸਟਰ ਨਾਲ ਜਾਂ ਮੁੱਖ ਮੰਤਰੀ ਸਾਹਿਬ ਨਾਲ ਨਹੀਂ ਕਰਵਾਈ ਜਾਂਦੀ।
ਕੀ ਜਿਮਨੀ ਚੋਣਾਂ ਨੇ ਤਰਨਤਾਰਨ ਦੇ ਵਿੱਚ ਕੋਈ ਪ੍ਰੋਟੈਸਟ ਕੀਤਾ ਜਾਊਗਾ ਮੌਜੂਦਾ ਸਰਕਾਰ ਦਾ?
ਬਿਲਕੁਲ ਇਹ ਹੈ ਜੀ, ਅਸੀਂ ਇੱਕ ਦੋ ਜਾਂ ਦੋ ਦਿਨ ਵੇਟ ਕਰਾਂਗੇ, ਉਸ ਤੋਂ ਬਾਅਦ ਜਿੱਦਾਂ ਦਾ ਵੀ ਪਲਾਨ ਅਸੀਂ ਮੀਟਿੰਗ ਕਰਕੇ ਨੈਕਸਟ ਬਿਲਕੁਲ ਪ੍ਰੋਟੈਸਟ ਹੋ ਸਕਦਾ।
ਪ੍ਰੋਟੈਸਟ ਹੋ ਸਕਦਾ।
ਜੇ ਸਰਕਾਰ ਤੁਹਾਡੀਆਂ ਨਹੀਂ ਮੰਗਾਂ ਮੰਗਦੀ ਮੰਨਦੀ, ਫਿਰ ਤੁਹਾਡੇ ਕੀ ਉਪਰਾਲੇ ਕੀਤੇ ਜਾਣਗੇ?
ਹਾਂਜੀ ਹਾਂਜੀ ਬਿਲਕੁਲ ਅਸੀਂ ਪ੍ਰੋਟੈਸਟ ਕਰਾਂਗੇ। ਅਸੀਂ ਆਪਣੇ ਪੱਧਰ ਦੇ ਉੱਤੇ ਜਿੱਦਾਂ ਦਾ ਅਸੀਂ ਜਿਹੜੀ ਹੈਗੀ ਆ ਪਲਾਨਿੰਗ ਕਰਕੇ।
ਪਰ ਆਮ ਆਦਮੀ ਸਰਕਾਰ ਦਾਅਵੇ ਕਰ ਰਹੀ ਹੈ ਕਿ ਸਾਡੀ ਸਰਕਾਰ ਵਿੱਚ ਸਾਰੇ ਜਾਣੇ ਖੁਸ਼ ਨੇ, ਪਰ ਤੁਹਾਡੇ ਵਿੱਚ ਰੋਸ ਪਾਇਆ ਜਾ ਰਿਹਾ, ਕੀ ਕਰਨਾ?
ਤੁਸੀਂ ਇੱਥੇ ਹਰ ਰੋਜ਼ ਜਿਹੜੇ ਹੈਗੇ ਆ ਨਿੱਤ ਦਿਹਾੜੇ ਸਾਡੇ ਹੀ ਏਰੀਏ ਦੇ ਵਿੱਚ ਸਾਡੇ ਹੀ ਮਾਧਿਅਮ ਜ਼ਰੀਏ ਉਹਨਾਂ ਦੀਆਂ ਅਸੀਂ ਨਿੱਤ ਦਿਹਾੜੇ ਖਬਰਾਂ ਪੜ੍ਹਦੇ ਹਾਂ ਕਿ ਕੁਛ ਇਹੋ ਜਿਹੇ ਜਿਹੜੇ ਕੰਟਰੈਕਟ ਬੇਸਿਸ ਦੇ ਉੱਤੇ ਲੱਗੇ ਹੋਏ ਨੇ, ਮੁਹੱਲਾ ਕਲੀਨਿਕ ਦੇ ਮੁਲਾਜ਼ਮਾਂ ਦੀ ਮੈਂ ਗੱਲ ਕਰ ਰਿਹਾ, ਤੁਹਾਨੂੰ ਅਧਿਆਪਕਾਂ ਦੀ ਗੱਲ ਕਰ ਰਿਹਾ, ਵੱਖ-ਵੱਖ ਹਰ ਵਰਗ ਜਿਹੜਾ ਦੁਖੀ ਹੈ, ਕਿਸਾਨ ਦੁਖੀ ਹੈ, ਮਜ਼ਦੂਰ ਦੁਖੀ ਹੈ, ਉਹ ਆਪਣੇ ਮੁਆਵਜ਼ੇ ਲਈ ਜਿਹੜਾ ਹੈਗਾ ਮੰਗ ਕਰ ਰਿਹਾ। ਇੱਥੋਂ ਹੜ੍ਹਾਂ ਦੇ ਹੜ੍ਹਾਂ ਦੇ ਉਸ ਦੇ ਵਿੱਚ ਜਿਹੜੇ ਰੇਤ ਦੀ ਗੱਲ ਸੀ, ਉਹ ਸਾਰੇ ਮਤਲਬ ਅੱਜ ਲੱਗੇ ਹੋਏ ਆ, ਉਹ ਵੀ ਆਪਣੇ ਮੁਆਵਜ਼ੇ ਵਾਸਤੇ ਕਿਸੇ ਦਾ ਕਿਸੇ ਦੇ ਮਤਲਬ ਪਸ਼ੂ ਧਨ ਦਾ ਨੁਕਸਾਨ ਹੋਇਆ, ਕਿਸੇ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਅਸੀਂ ਉਸ ਦੀ ਵੀ ਤੁਹਾਡੇ ਮਾਧਿਅਮ ਜ਼ਰੀਏ ਮੰਗ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਮੁਆਵਜ਼ਾ ਰਹਿੰਦਾ, ਉਹਨਾਂ ਦੀ ਜਿਹੜੀ ਮੁੜ ਵਸੇਬੇ ਦੀ ਗੱਲ ਹੈ ਸਰਕਾਰ ਨੂੰ ਫੌਰੀ ਤੌਰ ਦੇ ਉੱਤੇ ਕਰਨੀ ਚਾਹੀਦੀ।
ਸਰਕਾਰ ਦਾਅਵੇ ਕਰਦੀ ਕਿ ਜਨਤਾ ਸਾਡੇ ਤੋਂ ਬਹੁਤ ਖੁਸ਼ ਆ, ਅਸੀਂ ਵੱਡੇ ਲੀਡਰ ਨਾਲ ਇੱਥੋਂ ਤਰਨ ਤਾਰਨ ਤੇ ਜਿਮਨੀ ਚੋਣਾਂ ਜਿੱਤਾਂਗੇ।
ਦੇਖੋ, ਸਵਾਲ ਪਤਾ ਕਿਸ ਗੱਲ ਦਾ, ਰਾਜਕਰਤਾ ਜਿਹੜੀ ਪਾਰਟੀ ਹੈ ਉੱਥੇ ਕੀ ਜਦੋਂ ਇਦਾਂ ਦੀਆਂ ਜਿਮਨੀ ਚੋਣਾਂ ਹੁੰਦੀਆਂ ਉਹਦੇ 'ਚ ਹਰ ਚੀਜ਼ ਪੋਸੀਬਲ ਹੁੰਦੀ ਹੈ। ਸਵਾਲ ਇਸ ਗੱਲ ਦਾ ਹੈਗਾ ਕਿ ਕੀ ਉਹਦੀ ਜਨਤਾ ਅਸਲੀ ਰੂਪ ਦੇ ਵਿੱਚ ਖੁਸ਼ ਹੈ?
ਤੁਸੀਂ ਬਿਹਤਰ ਜਾਣਦੇ ਹੋ, ਤੁਸੀਂ ਹਰ ਤਬਕੇ ਦੇ ਜਿਹੜੀ ਗੱਲਬਾਤ ਹੈ, ਹਰ ਤਬਕੇ ਦੀ ਜਿਹੜੀ ਕਵਰੇਜ ਤੁਸੀਂ ਕਰਦੇ ਹੋ, ਦੇਖਦੇ ਹੋ। ਅੱਜ ਇੱਥੇ ਸਾਨੂੰ ਕਿਹੜੀ ਲੋੜ ਸੀ? ਅਸੀਂ ਇੱਥੇ ਖਰਚੇ ਵੀ ਕੀਤੇ, ਅੱਜ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਸਾਥੀ ਵੀ ਇਕੱਠੇ ਹੋਏ ਆ। ਤੁਸੀਂ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਨੇ ਸੁਣੀਆਂ ਨੇ, ਕਿਉਂਕਿ ਅਸੀਂ ਜਿੱਥੇ ਲੋਕਾਂ ਦੇ ਸੇਵਕ ਆਪਣੇ ਬੱਚੇ ਪਾਲਦੇ ਹਾਂ, ਸਰਕਾਰ ਦੀ ਇਹ ਡਿਊਟੀ ਹੈ ਸਿਹਤ ਸੇਵਾਵਾਂ ਦੇਣਾ, ਪਰ ਸਰਕਾਰ ਦੀ ਡਿਊਟੀ ਅਸੀਂ ਪੂਰੀ ਕਰ ਰਹੇ ਹੈਗੇ ਆ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ? ਵੇਖਿਆ ਜਾਵੇ ਕਿ ਦੋ ਵਜੇ ਤੋਂ ਬਾਅਦ ਜਿਹੜੇ ਸਰਕਾਰੀ ਡਾਕਟਰ ਉਹ ਕਿਤੇ ਨਜ਼ਰ ਨਹੀਂ ਆਉਂਦੇ, ਆਰਐਮਪੀ ਡਾਕਟਰ ਹੀ ਪਿੰਡਾਂ ਦੇ ਵਿੱਚ ਜਿਹੜੇ ਆ ਲੋੜਵੰਦ ਗਰੀਬ ਮਜ਼ਦੂਰਾਂ ਦੇ ਪਰਿਵਾਰਾਂ ਦੀ ਬਾਂਹ ਫੜਦੇ ਆ।
ਸਰ ਜੀ ਬਿਲਕੁਲ, ਮੈਂ ਸਰ ਪਹਿਲਾਂ ਹੀ ਤੁਹਾਨੂੰ ਕਹਿ ਚੁੱਕਿਆ ਵੀ ਅਸੀਂ ਚੌਵੀ ਘੰਟੇ ਸਿਹਤ ਸੇਵਾਵਾਂ ਦੇ ਰਹੇ ਹਾਂ, ਅਸੀਂ ਉਧਾਰੀਆਂ ਸੁਧਾਰੀਆਂ ਸਿਹਤ ਸੇਵਾਵਾਂ ਦੇ ਰਹੇ ਹਾਂ। ਜਦੋਂ ਪਿਛਲੇ ਸਮੇਂ 'ਚ ਅੱਤਵਾਦ ਦਾ ਦੌਰ ਵੀ ਰਿਹਾ, ਜਦੋਂ ਕਿਸੇ ਕਿਸਮ ਦਾ ਕਰੋਨਾ ਦਾ ਦੌਰ ਵੀ ਰਿਹਾ, ਇਹਨਾਂ ਦੇ ਵੱਡੇ ਹਸਪਤਾਲ ਬੰਦ ਸੀ, ਸਰਕਾਰੀ ਹਸਪਤਾਲ ਬੰਦ ਸੀ, ਤਾਂ ਸਾਡੇ ਲੋਕਾਂ ਨੇ, ਸਾਡੇ ਬਹੁਤੇ ਲੋਕਾਂ ਨੇ ਜਾਨਾਂ ਤੋਂ ਆਹੂਤੀ ਦੇਤੀ। ਅਸੀਂ ਉਸ ਕਹਿ ਲਓ ਤੁਸੀਂ ਬਾਰਡਰ ਦੇ ਉੱਤੇ, ਟਿਕਰੀ ਬਾਰਡਰ ਦੇ ਉੱਤੇ ਕਿਸਾਨ ਅੰਦੋਲਨ ਦੇ ਵਿੱਚ ਵੀ, ਉਸ ਕਰੋਨਾ ਦੇ ਦੌਰ ਦੇ ਵਿੱਚ ਵੀ ਪੂਰੀਆਂ ਜਿਹੜੀਆਂ ਸਿਹਤ ਸੇਵਾਵਾਂ ਸਾਥੀਆਂ ਨੂੰ ਦਿੱਤੀਆਂ। ਕਿਸੇ ਜਾਤ, ਕਿਸੇ ਗੋਤ, ਕਿਸੇ ਧਰਮ ਦਾ ਸਾਡੇ ਲਈ ਕੋਈ ਸਵਾਲ ਹੀ ਨਹੀਂ। ਪੈਸਾ ਕਿਸੇ ਮਰੀਜ਼ ਦੀ ਜੇਬ 'ਚ ਹੋਵੇ ਜਾਂ ਨਾ ਹੋਵੇ, ਸਾਡਾ ਕੋਈ ਸਵਾਲ ਹੀ ਨਹੀਂ। ਇੱਕ ਵਾਰੀ ਸਾਡਾ ਤਾਂ ਇਹ ਹੁੰਦਾ ਕਿ ਸਾਡੀ ਜਥੇਬੰਦੀ ਦਾ ਇੱਕ ਸਲੋਗਨ ਹੈ, ਮਾਨਵ ਸੇਵਾ ਪਰਮੋ ਧਰਮ, ਅਸੀਂ ਉਸ ਤੇ ਪਹਿਲਾਂ ਜੀ ਜੀ ਵੀ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਬਿਲਕੁਲ ਤੁਸੀਂ ਜਿਹੜਾ ਅੱਜ ਇਹ ਅੱਜ ਤੁਹਾਡੀ ਪ੍ਰੀਖਿਆ ਦੀ ਘੜੀ ਹੈ, ਇਸ ਪ੍ਰੀਖਿਆ ਦੀ ਘੜੀ ਦੇ ਵਿੱਚ ਤੁਸੀਂ ਉਹਨਾਂ ਲੋਕਾਂ ਨੂੰ ਸਵਾਲ ਜ਼ਰੂਰ ਕਰੋ ਜਿਨ੍ਹਾਂ ਲੋਕਾਂ ਨੇ ਸਾਡੇ ਨਾਲ ਵੀ ਵਾਅਦਾ ਕੀਤਾ, ਜਨਤਾ ਨਾਲ ਵੀ ਵਾਅਦਾ ਕੀਤਾ, ਕਰਜ਼ੇ ਮਾਫੀ ਦੀਆਂ, ਚੰਗੀਆਂ ਸਿਹਤ ਸੇਵਾਵਾਂ ਦੀਆਂ, ਚੰਗੀਆਂ ਸਿੱਖਿਆ ਦੀਆਂ ਔਰ ਬਿਹਤਰ ਜ਼ਿੰਦਗੀ ਦੀਆਂ।
ਪਿੰਡ ਦੀਆਂ ਪਿੰਡ ਦੀ ਜਿਹੜੀ ਜਨਤਾ ਪਿੰਡਾਂ ਦੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅੱਜ ਵੇਖ ਰਹੇ ਹਾਂ ਅਸੀਂ ਜਗ੍ਹਾ ਜਗ੍ਹਾ ਦੇ ਉੱਤੇ ਜਿਹੜੀਆਂ ਚੇਨੀਆਂ ਪਰਸ ਖੋਹੇ ਜਾ ਰਹੇ ਨੇ, ਜਗ੍ਹਾ ਜਗ੍ਹਾ ਦੇ ਉੱਤੇ ਮੋਟਰਸਾਈਕਲ ਚੋਰੀ ਹੋ ਰਹੇ ਨੇ, ਜਗ੍ਹਾ ਜਗ੍ਹਾ ਉੱਤੇ ਘਰਾਂ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ। ਜਦੋਂ ਇਸ ਤਰ੍ਹਾਂ ਦਾ ਮਾਹੌਲ ਹੈ, ਮੈਂ ਸਮਝਦਾ ਸਰਕਾਰ ਨੂੰ ਸਮਝਣਾ ਚਾਹੀਦਾ ਆਉਣ ਵਾਲਾ ਜਿਹੜਾ ਸਮਾਂ ਹੈਗਾ, ਆਉਣ ਵਾਲਾ ਜਿਹੜਾ ਰਾਜਨੀਤਿਕ ਸਵਾਲੀਆ ਚਿੰਨ੍ਹ ਹੈ, ਆਉਣ ਵਾਲੇ ਸਮੇਂ ਦੇ ਵਿੱਚ ਲੱਗਣ ਵਾਲਾ ਹੈ। ਇਸ ਤੋਂ ਬਚ ਨਹੀਂ ਸਕੂਗੀ, ਸਾਡੇ ਰੋਹ ਤੋਂ ਵੀ ਸਰਕਾਰ ਬਚ ਨਹੀਂ ਸਕੂਗੀ। ਸਾਡੇ ਰੋਹ ਤੋਂ ਸਰਕਾਰ ਬਚਣਾ ਚਾਹੁੰਦੀ ਹੈ ਤਾਂ ਮੈਂ ਸਮਝਦਾ ਨੂੰ ਫੌਰੀ ਤੌਰ ਤੇ ਸਾਨੂੰ ਟ੍ਰੇਨਿੰਗ ਦੇਣੀ ਚਾਹੀਦੀ ਹੈ, ਕਿਉਂਕਿ ਸਾਨੂੰ ਟ੍ਰੇਨਿੰਗ ਦੇਣ ਨਾਲ ਜਿੱਥੇ ਸਰਕਾਰ ਦੇ ਖਜ਼ਾਨੇ ਦੇ ਵਿੱਚ ਮਤਲਬ ਵਾਧਾ ਹੋਣਾ ਹੈ, ਉੱਥੇ ਅਸੀਂ ਸਾਡਾ ਵੀ ਜਿਹੜਾ ਰੁਜ਼ਗਾਰ ਹੈ ਠੀਕ ਤਰੀਕੇ ਨਾਲ ਚੱਲਦਾ ਚੱਲ ਚੱਲਦੇ ਰਹਿਣਾ, ਅਸੀਂ ਵੀ ਮਾਨ ਤੇ ਸਨਮਾਨ ਨਾਲ ਜਿਹੜਾ ਹੈਗਾ ਲੋਕਾਂ ਦੀਆਂ ਸਿਹਤ ਸੇਵਾਵਾਂ ਕਰ ਸਕਾਂਗੇ, ਆਪਣੇ ਰੁਜ਼ਗਾਰ ਚਲਾ ਸਕਾਂਗੇ, ਆਪਣੇ ਬੱਚੇ ਪਾਲ ਸਕਾਂਗੇ ਔਰ ਸਾਡੇ ਤੋਂ ਲੈਣ ਵਾਲੇ ਉਹ ਲੱਖਾਂ ਲੋਕ ਜਿਹੜੇ ਸਾਡੇ ਤੋਂ ਸਿਹਤ ਸੇਵਾਵਾਂ ਲੈ ਕੇ ਖੁਸ਼ ਨੇ, ਉਹਨਾਂ ਦੀਆਂ ਸਿਹਤ ਸੇਵਾਵਾਂ ਵੀ ਜਾਰੀ ਰਹਿ ਸਕਣ।